ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰੀ ਸੋਲ ਫੈਮਿਲੀ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹਰ ਵਾਰ ਦੀ ਤਰ੍ਹਾਂ ਰੋਜ਼ ਚੜ੍ਹਦੀ ਕਲਾ 'ਚ ਰਹਿੰਦੇ ਹੋਵੋਗੇ ਤੇ ਆਪਣੇ ਆਪ ਨੂੰ ਪੋਜ਼ੀਟਿਵ ਰੱਖ ਰਹੇ ਹੋਵੋਗੇ ਤੇ ਵਾਹਿਗੁਰੂ ਜੀ ਦੇ ਵਿੱਚ ਆਪਣਾ ਜਿਹੜਾ ਵਿਸ਼ਵਾਸ ਆ ਉਹ ਵਧਾਉਂਦੇ ਜਾਂਦੇ ਹੋਵੋਗੇ। ਅੱਜ ਜਿਹੜੀ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਇਹ ਆ ਕਿ ਜਿਹੜੀ ਇਸ ਤੋਂ ਪਿਛਲੀ ਵੀਡੀਓ ਸੀ ਉਹਦੇ ਤੇ ਜਿਹੜੇ ਤੁਸੀਂ ਕਮੈਂਟ ਕੀਤੇ ਆ, ਉਹਨਾਂ ਨੇ ਤਾਂ ਮੈਨੂੰ ਹੈਰਾਨ ਹੀ ਕਰਕੇ ਰੱਖ ਦਿੱਤਾ। ਮੈਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਤੁਹਾਡਾ ਧੰਨਵਾਦ ਕਰਾਂ ਤਾਂ ਕਰਾਂ ਕਿਸ ਤਰ੍ਹਾਂ। ਮੇਰੇ ਕੋਲ ਤਾਂ ਉਹ ਅਲਫਾਜ਼ ਹੀ ਨਹੀਂ ਹੈਗੇ, ਉਹ ਸ਼ਬਦ ਹੀ ਨਹੀਂ ਹੈਗੇ ਕਿ ਜਿਹਦੇ ਨਾਲ ਮੈਂ ਤੁਹਾਡਾ ਸ਼ੁਕਰਾਨਾ ਕਰਾਂ। ਮੇਰੇ ਕੋਲ ਸੱਚੇ ਸ਼ਬਦ ਨਹੀਂ ਹੈਗੇ। ਮੈਂ ਤੁਹਾਨੂੰ ਕੀ ਮੋਟੀਵੇਟ ਕਰਾਂ, ਤੁਸੀਂ ਤਾਂ ਮੈਨੂੰ ਮੋਟੀਵੇਟ ਕਰਨ 'ਤੇ ਲੱਗੇ ਹੋਏ ਹੋ। ਤੁਹਾਡੇ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਜਿਹੜਾ ਅਧਿਆਤਮ ਦਾ ਮਾਰਗ ਆ ਇਹ ਕਿੰਨਾ ਡੂੰਘਾ ਆ, ਇਹਦਾ ਕੋਈ ਅੰਤ ਪਾ ਹੀ ਨਹੀਂ ਸਕਦਾ। ਹਰ ਕੋਈ ਆਪਣੇ ਆਪ ਦੇ ਵਿੱਚ ਯੂਨੀਕ ਆ। ਹਰ ਇੱਕ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਸਮੁੰਦਰ ਦੇ ਵਿੱਚੋਂ ਅਲੱਗ-ਅਲੱਗ ਤਰ੍ਹਾਂ ਦਾ ਲੋਟਾ ਭਰ ਕੇ ਦਿੱਤਾ ਹੋਇਆ। ਕਿਸੇ ਨੂੰ ਕਿਸੇ ਤਰ੍ਹਾਂ ਦਾ, ਕਿਸੇ ਨੂੰ ਕਿਸੇ ਤਰ੍ਹਾਂ ਦਾ, ਹਰ ਇੱਕ ਨੂੰ ਅਲੱਗ-ਅਲੱਗ ਇੱਕ ਵਿਲੱਖਣ ਜਿਹੜੀਆਂ ਸ਼ਕਤੀਆਂ ਨੇ ਉਹ ਦੇ ਕੇ ਨਿਵਾਜਿਆ ਹੋਇਆ। ਤੁਸੀਂ ਸਾਰੇ ਹੀ ਯੂਨੀਕ ਹੋ, ਤੁਸੀਂ ਸਾਰੇ ਹੀ ਅਪਾਰ ਬਖਸ਼ਿਸ਼ਾਂ ਦੇ ਨਾਲ ਭਰੇ ਹੋਏ ਹੋ। ਤੁਸੀਂ ਕਈ ਵਾਰ ਚਾਹੇ ਦੱਸੋ ਵੀ ਨਾ, ਸਾਰੇ ਹੀ ਜਿੱਦਾਂ ਕਹਿ ਲਓ ਵੀ ਅਧਿਆਤਮ ਦੇ ਨਾਲ ਜੁੜੇ ਹੋਏ ਹੋ, ਟਵਿਨ ਫਲੇਮ ਜਰਨੀ ਦੇ ਵਿੱਚ ਹੋ, ਇਹ ਵੀ ਪੱਕੀ ਗੱਲ ਆ। ਪਰ ਜਿਹੜੀ ਟਵਿਨ ਫਲੇਮ ਜਰਨੀ ਆ ਇਹ ਚੱਲਦੀ ਰਹਿੰਦੀ ਆ। ਇਹਨੇ ਕੀ ਕਰਨਾ, ਸਾਨੂੰ ਜਿਹੜਾ ਸਪਿਰਚੁਅਲ ਬਣਾ ਦੇਣਾ। ਕਿੰਨਾ ਸਪਿਰਚੁਅਲ ਬਣਾਉਣਾ ਇਹ ਤਾਂ ਮਾਲਕ ਹੀ ਜਾਣਦਾ। ਸ਼ਾਇਦ ਜਿਸ ਸਪਿਰਚੁਅਲਿਟੀ ਬਾਰੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਸੁਣਿਆ ਤੱਕ ਵੀ ਨਹੀਂ ਸੀਗਾ, ਉਸ ਮਾਰਗ 'ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਚਲਾਇਆ ਤੇ ਇਹ ਬਖਸ਼ਿਸ਼ ਨਾਲੋਂ ਘੱਟ ਥੋੜ੍ਹਾ। ਤੇ ਜਿਹੜੀ ਟਵਿਨ ਫਲੇਮ ਜਰਨੀ ਆ, ਫਿਰ ਅਸੀਂ ਕਿਵੇਂ ਨਿਰਾਸ਼ ਹੋ ਜਾਈਏ ਕਿ ਇਹ ਇੱਕ ਬੋਝ ਆ। ਇਹ ਕੋਈ ਬੋਝ ਨਹੀਂ ਆ, ਇਹ ਤਾਂ ਇੱਕ ਬਲੈਸਿੰਗ ਆ ਜਿਹੜੀ ਸਾਨੂੰ ਉਹਨਾਂ ਸਾਰੀਆਂ ਪਰਿਸਥਿਤੀਆਂ ਚੋਂ ਕੱਢਦੀ ਆ ਜਿਨ੍ਹਾਂ ਚੋਂ ਨਿਕਲ ਕੇ ਅਸੀਂ ਆਪਣੇ ਆਪ ਨੂੰ ਉਸ ਮੋੜ 'ਤੇ ਲੈ ਆਉਂਦੇ ਹਾਂ ਕਿ ਅਸੀਂ ਦੂਜਿਆਂ ਦੇ ਦੁੱਖ ਦਰਦ ਨੂੰ ਸਮਝ ਸਕੀਏ। ਜੇਕਰ ਕੋਈ ਹੋਰ ਦੂਸਰਾ ਉਸ ਪ੍ਰੋਬਲਮ ਚੋਂ ਲੰਘ ਰਿਹਾ ਤੇ ਅਸੀਂ ਉਸ ਦਰਦ ਨੂੰ, ਕਿਉਂਕਿ ਆਪਣੇ 'ਤੇ ਹੰਢਾਇਆ ਹੁੰਦਾ, ਉਹ ਮਹਿਸੂਸ ਕਰ ਸਕਦੇ ਹਾਂ ਤੇ ਉਸ ਅਗਲੇ ਨੂੰ ਮੋਟੀਵੇਟ ਕਰ ਸਕਦੇ ਹਾਂ।
ਤੇ ਅਗਲਾ ਵੀ ਜ਼ਰੂਰ ਸਾਡੇ ਤੋਂ ਇੰਪਰੈਸ ਹੋ ਸਕਦਾ, ਪ੍ਰਭਾਵਿਤ ਹੋ ਸਕਦਾ ਵਾ। ਕਿਉਂ? ਕਿਉਂਕਿ ਅਸੀਂ ਉਹਨਾਂ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕੀਤਾ ਹੋਇਆ ਹੁੰਦਾ। ਜੇ ਵਾਹਿਗੁਰੂ ਜੀ ਨੇ ਸਾਨੂੰ ਇਸ ਜਰਨੀ ਦੇ ਵਿੱਚ ਪਾਇਆ ਤਾਂ ਅਜਿਹਾ ਨਹੀਂ ਹੈ ਕਿ ਸਿਰਫ ਅਸੀਂ ਆਪਣੀ ਹੀ ਜਰਨੀ ਕੰਪਲੀਟ ਕਰਨੀ ਆ, ਅਸੀਂ ਸੋਲ ਪਰਪਸ ਵੀ ਕਰਨੇ ਆ। ਹਰ ਇੱਕ ਦਾ ਆਪਣਾ ਵੱਖਰਾ ਸੋਲ ਪਰਪਸ ਆ। ਸੋ ਮੈਨੂੰ ਨਹੀਂ ਪਤਾ ਕਿ ਇਹ ਜਿਹੜਾ ਚੈਨਲ ਬਣਾਇਆ ਕਿਵੇਂ ਬਣਾਇਆ ਗਿਆ, ਕਿਵੇਂ ਇਹਦਾ ਨਾਂ ਰੱਖਿਆ ਗਿਆ, ਪਰ ਸੁਹਾਨੀ ਜੀ, ਤੁਹਾਡੇ ਕਮੈਂਟ ਨੇ ਤਾਂ ਅੱਜ ਮੈਨੂੰ ਇੱਕ ਵਾਰ ਫਿਰ ਤੋਂ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਵਾਕਿਆ ਹੀ ਇਹ ਇੱਕ ਇਤਫਾਕ ਸੀ ਜਾਂ ਕੀ ਸੀ। ਤੁਹਾਡੇ ਵਿਜ਼ਨ ਇੰਨੇ ਕਲੀਅਰ ਨੇ ਜਿਹੜੇ ਤੁਹਾਨੂੰ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵਿਖੇ ਜਿਹੜਾ ਵਿਜ਼ਨ ਆਇਆ, ਇਹ ਕੀ ਚੀਜ਼ਾਂ ਹੋ ਸਕਦੀਆਂ ਨੇ? ਤੁਸੀਂ ਕਿਹਾ ਕਿ ਉੱਥੇ ਮੈਨੂੰ ਤੁਹਾਡਾ ਚੈਨਲ ਬਾਰੇ ਪਤਾ ਲੱਗਿਆ, ਤੁਹਾਡੀ ਮੈਂ ਆਵਾਜ਼ ਸੁਣੀ, ਤੁਸੀਂ ਫਲੋਰ 'ਤੇ ਬੈਠ ਕੇ ਵੀਡੀਓ ਬਣਾ ਰਹੇ ਸੀ, ਤੁਸੀਂ ਹਾਈਟ ਬਾਰੇ ਪਤਾ ਨਹੀਂ ਕਿੰਨਾ ਕੁਝ ਤੁਹਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਕਿੰਨਾ ਕੁਝ ਦਿਖਾ ਦਿੱਤਾ ਉੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਵਿਜ਼ਨ ਆਇਆ ਤੁਹਾਨੂੰ, ਲਾਵਾਂ ਵਾਲੀ ਜਿਹੜੀ ਬੁੱਕ ਸੀਗੀ ਉਹਦੇ ਬਾਰੇ ਤੁਹਾਨੂੰ ਉੱਥੇ ਵਿਜ਼ਨ ਆਇਆ। ਇਹ ਕੀ ਹੋ ਸਕਦਾ? ਇਹ ਘਟਨਾ ਸਿਰਫ ਤੁਹਾਡੇ ਨਾਲ ਨਹੀਂ ਵਾਪਰੀ। ਮੈਂ ਤੁਹਾਨੂੰ ਹੋਰ ਵੀ ਇੱਕ ਦੱਸਦੀ ਹਾਂ ਕਿ ਤੁਹਾਡਾ ਵਿਜ਼ਨ ਕਿੰਨਾ ਕਲੀਅਰ ਆ, ਕਿਉਂਕਿ ਚੈਨਲ ਤੁਹਾਨੂੰ ਉਹ ਤੋਂ ਕਾਫੀ ਦੇਰ ਬਾਅਦ ਮਿਲਿਆ ਇਹ ਵਾਲਾ, ਅਤੇ ਤੁਸੀਂ ਆਵਾਜ਼ ਵੀ ਪਹਿਚਾਣ ਲਈ। ਅਤੇ ਉਹ ਵਾਹਿਗੁਰੂ ਪਤਾ ਨਹੀਂ ਕੀ ਖੇਡਾਂ ਰਚਦੇ ਆ, ਕੀ ਸਮਝਾਉਣਾ ਚਾਹੁੰਦੇ ਆ, ਤੁਹਾਨੂੰ ਸਮਝਾਉਣਾ ਚਾਹੁੰਦੇ ਆ ਜਾਂ ਮੈਨੂੰ ਸਮਝਾਉਣਾ ਚਾਹੁੰਦੇ ਆ, ਕੁਛ ਸਮਝ ਨਹੀਂ ਆ ਰਹੀ। ਕਿਉਂਕਿ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਵੀ ਇੱਕ ਹੋਰ ਸਾਡੀ ਸੋਲ ਸਿਸਟਰ ਆ, ਉਹਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਟਵਿਨ ਫਲੇਮ ਜਰਨੀ ਦੇ ਵਿੱਚ ਹੈ ਵੀ ਆ ਜਾਂ ਨਹੀਂ ਵੀ ਆ, ਇਹਦੇ ਬਾਰੇ ਤਾਂ ਸਾਨੂੰ ਵੀ ਨਹੀਂ ਪਤਾ। ਉਸ ਅਕਾਲ ਪੁਰਖ ਵਾਹਿਗੁਰੂ ਨੇ ਉਸ ਭੈਣ ਦੇ ਨਾਲ ਮਿਲਾਇਆ, ਫੋਨ 'ਤੇ ਹੀ ਗੱਲਬਾਤ ਹੋਈ ਆ, ਅਸੀਂ ਕਦੇ ਮਿਲੇ ਨਹੀਂ। ਗੁਰਦਾਸਪੁਰ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਆ, ਕਿਸੇ ਪਿੰਡ ਤੋਂ ਨੇ, ਕਿਸੇ ਪਿੰਡ ਨੂੰ ਬਿਲੋਂਗ ਕਰਦੇ ਆ, ਅਤੇ ਇੰਨਾ ਸਿੱਧਾ ਸਾਦਾ ਜੀਵਨ ਆ ਉਹਨਾਂ ਦਾ, ਜੇ ਤੁਸੀਂ ਸੋਚੋ ਤੇ ਉਹਨਾਂ ਨੇ ਤਾਂ ਕਦੇ ਸਿੱਖੀ ਬਾਰੇ ਸੁਣਿਆ ਤੱਕ ਵੀ ਨਹੀਂ ਸੀਗਾ, ਨਾ ਕੋਈ ਸਹੁਰਾ ਪਰਿਵਾਰ 'ਚੋਂ ਅਤੇ ਨਾ ਕੋਈ ਪੇਕੇ ਪਰਿਵਾਰ 'ਚੋਂ ਸਿੱਖੀ ਨਾਲ ਕੋਈ ਵੀ ਨਹੀਂ ਸੀ ਜੁੜਿਆ, ਕਦੇ ਗੁਰੂ ਘਰ ਵੀ ਨਹੀਂ ਸੀ ਗਏ। ਅਤੇ ਉਸ ਭੈਣ 'ਤੇ ਅੱਜ ਇੰਨੀ ਬਖਸ਼ਿਸ਼ ਆ, ਕੋਈ ਗੁਰਸਿੱਖ ਵੀਰ ਮਿਲੇ ਜਿਨ੍ਹਾਂ ਨੇ ਉਹਨਾਂ ਦਾ ਮਸਤਕ ਦੇਖਿਆ, ਉਹਨਾਂ ਦੀ ਪਿਛਲੀ ਕਮਾਈ ਦੇਖੀ, ਉਸ ਗੁਰਸਿੱਖ ਵੀਰ ਨੇ ਕਿਹਾ ਕਿ ਭੈਣ ਤੁਸੀਂ ਅੰਮ੍ਰਿਤ ਛਕ ਲਵੋ। ਉਹਨਾਂ ਦਾ ਕਹਿਣਾ ਮੰਨ ਕੇ ਉਹ ਸਾਰੇ ਪਰਿਵਾਰ ਨੇ ਅੰਮ੍ਰਿਤ ਛਕ ਲਿਆ। 3 ਸਾਲ ਪਹਿਲਾਂ ਦੀ ਗੱਲ ਆ।
ਉਹ ਦੱਸਦੇ ਹੁੰਦੇ ਆ ਹੁਣ ਫੋਨ 'ਤੇ, ਕਹਿੰਦੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਮੈਂ ਗਈ, ਉੱਥੇ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਪ੍ਰਕਾਸ਼ ਨਜ਼ਰ ਆਇਆ, ਗੋਲ ਆਕਾਰ ਦਾ ਅਤੇ ਪ੍ਰਕਾਸ਼ ਮਹਾਰਾਜ ਦੇ ਸਰੂਪ ਤੋਂ ਦੋ ਕੁ ਫੁੱਟ ਕੁ ਉੱਚਾ ਹੋਣਾ ਕਹਿੰਦੇ। ਅਤੇ ਉਹਨਾਂ ਨੂੰ ਤਾਂ ਇਸ ਅਧਿਆਤਮ ਦੇ ਮਾਰਗ ਬਾਰੇ ਕੁਛ ਵੀ ਨਹੀਂ ਸੀ ਪਤਾ, 1% ਵੀ ਨਹੀਂ ਸੀ ਪਤਾ। ਮੈਨੂੰ ਵੀ ਉਹਨਾਂ ਦੇ ਨਾਲ ਕਿਸੇ ਨੇ ਮਿਲਾਇਆ ਅਤੇ ਤਾਂ ਕਰਕੇ ਗੱਲਬਾਤ ਜਦੋਂ ਸ਼ੁਰੂ ਹੋਈ, ਉਹ ਆਪਣੇ ਐਕਸਪੀਰੀਅੰਸ ਉਹਨਾਂ ਨੇ ਇੰਨੇ ਦੱਸੇ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਉਹਨਾਂ ਨਾਲ ਕੀ ਕੀ ਕੁਝ ਹੋਇਆ। ਮੈਂ ਹੈਰਾਨ ਹੁੰਦੀ ਹੁੰਦੀ ਹਾਂ ਸੁਣ ਕੇ ਕਿ ਮੈਂ ਤਾਂ ਤੁਹਾਨੂੰ ਨਹੀਂ ਮੈਂ ਕਹਿੰਦੀ, ਤੁਸੀਂ ਤਾਂ ਸਾਰੇ ਵਾਕਈ ਬਹੁਤ ਅੱਗੇ ਹੋਵੋਗੇ ਅਤੇ ਹੈ ਵੀ, ਕਿ ਇਹ ਚੀਜ਼ਾਂ ਤਾਂ ਮੇਰੇ ਨਾਲ ਵਾਪਰੀਆਂ ਨਹੀਂ। ਅਤੇ ਉਹ ਦੱਸ ਰਹੀ ਸੀ ਮੈਨੂੰ, ਤੁਸੀਂ ਯਕੀਨ ਮੰਨੋਗੇ ਇੰਨਾ ਸਿੱਧੇ ਸਾਦੇ ਪਰਿਵਾਰ ਨੂੰ ਉਹ ਬਿਲੋਂਗ ਕਰਦੀ ਆ, ਘਰ ਦਾ ਸਾਰਾ ਕੰਮ ਕਰਦੀ ਆ ਉਹ ਭੈਣ ਸਵੇਰੇ ਉੱਠ ਕੇ, ਈਵਨ ਕਿ ਪਾਥੀਆਂ ਵੀ ਆਪ ਆਪਣੇ ਹੱਥਾਂ ਨਾਲ ਬਣਾਉਂਦੀ ਆ, ਪੱਥਦੀ ਆ ਪਾਥੀਆਂ, ਪਿੰਡ 'ਚ ਰਹਿੰਦੀ ਆ, ਸਾਰਾ ਘਰ ਦਾ ਕੰਮ A to Z ਉਹਨੇ ਆਪ ਕਰਨਾ। ਅਤੇ ਉਹ ਮੈਨੂੰ ਦੱਸਦੀ ਹੁੰਦੀ ਆ ਕਿ ਅੱਜ ਮੈਂ ਉੱਥੇ ਪਾਥੀਆਂ ਪੱਥਦੀ ਸੀ, ਉੱਥੇ ਫੇਰ ਪ੍ਰਕਾਸ਼ ਰੂਪ ਦੇ ਵਿੱਚ ਮਹਾਰਾਜ ਸਾਹਮਣੇ ਆ ਕੇ ਖੜ੍ਹੇ ਹੋ ਗਏ। ਅਤੇ ਅੱਜ ਉਹ ਇੰਨਾ ਉਸ ਪ੍ਰਕਾਸ਼ ਰੂਪੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਇੰਨੀ ਗੜੁੱਚ ਹੋਈ ਪਈ ਆ, ਮੈਂ ਕਹਿੰਦੀ ਹਾਂ ਬਖਸ਼ਿਸ਼ ਦਾ ਕੋਈ ਅੰਤ ਹੀ ਨਹੀਂ। ਉਹਨੂੰ ਨਾ ਤਾਂ ਉਹਨੂੰ ਥਕਾਵਟ ਮਹਿਸੂਸ ਹੁੰਦੀ ਆ, ਹਰ ਸਮੇਂ ਇੱਕ ਵੱਖਰੇ ਹੀ ਆਨੰਦ 'ਚ ਰਹਿ ਰਹੀ ਆ। ਉਹ ਤਾਂ ਕਹਿੰਦੀ ਪਹਿਲਾਂ ਉਹ ਡਰ ਜਾਂਦੀ ਸੀ, ਉਹਨੂੰ ਪਤਾ ਹੀ ਨਹੀਂ ਸੀ ਇਹ ਚੀਜ਼ਾਂ ਹੈ ਕੀ ਨੇ। ਜਦੋਂ ਹੌਲੀ ਹੌਲੀ ਦੱਸਿਆ ਸਮਝਾਇਆ ਅਤੇ ਉਹ ਬਹੁਤ ਹੈਰਾਨ ਹੁੰਦੀ ਆ ਹੁਣ, ਅਤੇ ਉਹ ਬਹੁਤ ਖੁਸ਼ ਆ ਆਪਣੀ ਲਾਈਫ ਦੇ ਵਿੱਚ, ਉਸ ਮਾਲਕ ਦਾ ਹਰ ਸਮੇਂ ਸ਼ੁਕਰਾਨਾ ਕਰਦੀ ਆ। ਚਲੋ ਆਪਾਂ ਬਹੁਤੀਆਂ ਲੰਬੀਆਂ ਚੌੜੀਆਂ ਹੁਣ ਉਹਨਾਂ ਦੀਆਂ ਕਹਾਣੀਆਂ ਤਾਂ ਨਹੀਂ ਸੁਣਾਉਣੀਆਂ। ਅਤੇ ਉਹ ਭੈਣ ਨੇ ਇੱਕ ਦਿਨ ਦੱਸਿਆ, ਕਹਿੰਦੀ ਮੈਂ ਬਹੁਤ ਵੈਰਾਗ ਦੇ ਵਿੱਚ ਸੀਗੀ ਕਿਉਂਕਿ ਮੈਂ ਫੋਨ ਨਹੀਂ ਉਹਨਾਂ ਦਾ ਅਟੈਂਡ ਕਰ ਸਕੀ 2-3 ਦਿਨ। ਅਤੇ ਕਹਿੰਦੇ ਮੈਂ ਜਦੋਂ ਰੋਂਦੇ ਰੋਂਦੇ ਮੈਨੂੰ ਰਾਤ ਨੂੰ ਮੈਂ ਸੌਂ ਗਈ ਅਤੇ ਮੇਰੇ ਡਰੀਮ ਦੇ ਵਿੱਚ ਤੁਸੀਂ ਆਏ। ਹਾਲਾਂਕਿ ਉਹਨਾਂ ਨੇ ਮੇਰੀ ਕਦੇ ਫੋਟੋ ਨਹੀਂ ਸੀ ਦੇਖੀ, ਕਦੇ ਮਿਲੇ ਵੀ ਨਹੀਂ ਸੀ ਅਸੀਂ। ਅਤੇ ਉਹ ਕਹਿੰਦੀ ਇੱਦਾਂ ਸੀ, ਤੁਸੀਂ ਸੂਟ ਪਾਇਆ ਸੀ, ਵਾਈਟ ਕਲਰ ਦੀ ਚੁੰਨੀ ਲਈ ਸੀ, ਐਵੇਂ ਦੇ ਤੁਸੀਂ ਦਿਸੇ, ਤੁਹਾਡਾ ਇੱਦਾਂ ਦਾ ਫੇਸ ਆ, ਯੇ ਵੋ। ਅਤੇ ਮੈਂ ਉਹਨਾਂ ਨੂੰ ਆਪਣੀ ਉਹ ਤੋਂ ਬਾਅਦ ਫੋਟੋ ਭੇਜੀ, ਉਹ ਹੈਰਾਨ ਹੋ ਗਏ, ਕਹਿੰਦੇ ਸੇਮ ਹੂ ਬਹੂ ਇਹੀ ਮੇਰੇ ਸੁਪਨੇ ਦੇ ਵਿੱਚ ਆਏ ਸੀ ਤੁਸੀਂ।
ਮੈਂ ਆਪ ਹੈਰਾਨ ਹਾਂ ਸੁਹਾਨੀ ਜੀ, ਤੁਹਾਨੂੰ ਮੈਂ ਵਿਜ਼ਨ ਦੇ ਵਿੱਚ ਦਿਸੀ ਹਾਂ, ਉਹਨਾਂ ਨੂੰ ਡ੍ਰੀਮ ਦੇ ਵਿੱਚ ਦਿਸੀ ਹਾਂ। ਹੈ ਇਹ ਪਰਮਾਤਮਾ ਹੀ ਆ, ਮੈਂ ਕਹਿੰਦੀ ਅਕਾਲ ਪੁਰਖ ਵਾਹਿਗੁਰੂ ਹੀ ਆ ਜਿਹੜਾ ਵੱਖਰੇ ਵੱਖਰੇ ਰੂਪ, ਕਿਸੇ ਦਾ ਵੀ ਰੂਪ ਲੈ ਸਕਦਾ। ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਮਾਲਕ ਸਾਨੂੰ ਸਮਝਾਉਣਾ ਕੀ ਚਾਹੁੰਦਾ, ਜਾਂ ਅਸੀਂ ਕੋਈ ਕਿਹੋ ਜਿਹੇ ਪਰਿਵਾਰ ਦੇ ਵਿੱਚੋਂ ਆ ਜਿਹੜੇ ਸਾਰੇ ਇੱਕ ਦੂਜੇ ਦੇ ਨਾਲ ਕਨੈਕਟਡ ਆ। ਜਿੰਨੇ ਵੀ ਸਬਸਕ੍ਰਾਈਬਰ ਨੇ, ਜੇ ਆਉਂਦੇ ਆ ਇਸ ਚੈਨਲ 'ਤੇ, ਤਾਂ ਉਹ ਕਿਤੇ ਨਾ ਕਿਤੇ ਤਾਂ ਜੁੜੇ ਹੀ ਹੋਏ ਨੇ ਨਾ। ਸਾਰਿਆਂ ਦਾ ਰੋਮ ਰੋਮ ਸ਼ੁਕਰਾਨਾ ਸਾਰਿਆਂ ਦਾ। ਮੈਂ ਕਹਿੰਦੀ ਹਾਂ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਦਿਲੋਂ ਕਹਿੰਦੀ ਹਾਂ, ਸਾਰਿਆਂ ਨੂੰ ਇੰਨੀਆਂ ਜ਼ਿਆਦਾ ਖੁਸ਼ੀਆਂ ਉਹਨਾਂ ਦੇ ਜੀਵਨ ਦੇ ਵਿੱਚ ਬਖਸ਼ਿਓ। ਜੇ ਕਿਸੇ ਵੀ ਸਟਰਗਲ ਫੇਸ 'ਚੋਂ ਲੰਘ ਰਹੇ ਨੇ, ਵਾਹਿਗੁਰੂ ਜੀ ਆਪ ਹੱਥ ਦੇ ਕੇ ਸਾਰਿਆਂ ਦੀ ਰੱਖਿਆ ਕਰਿਓ, ਸਾਰਿਆਂ ਦਾ ਰੀਯੂਨੀਅਨ ਕਰਾ ਦਿਓ। ਰੀਯੂਨੀਅਨ ਤੋਂ ਬਾਅਦ ਜੋ ਵੀ ਆ ਉਹਨਾਂ ਦਾ ਸੋਲ ਪਰਪਸ ਆ, ਉਹ ਤੁਸੀਂ ਆਪ ਵਾਹਿਗੁਰੂ ਜੀ ਉਹਨਾਂ ਨੂੰ ਸੁਮੱਤ ਬਖਸ਼ ਕੇ ਕਰਵਾ ਲਿਓ, ਕਿਉਂਕਿ ਇਹਦੇ ਬਿਨਾਂ ਤਾਂ ਜੀਵਨ ਅਧੂਰਾ ਹੀ ਆ। ਜੇ ਸੋਲ ਪਰਪਸ ਪੂਰਾ ਨਾ ਹੀ ਹੋਵੇ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਪੂਰਾ ਕਰਵਾ ਹੀ ਲੈਣਾ। ਬਾਕੀ ਤੁਸੀਂ ਕਹਿੰਦੇ ਸੀਗੇ ਕਿ ਵਿਜ਼ਨ ਦੇ ਵਿੱਚ ਦਿਸੇ ਕਿ ਤੁਸੀਂ ਵੀਡੀਓ ਹੇਠਾਂ ਬੈਠ ਕੇ ਬਣਾਉਂਦੇ ਹੋ। ਜੀ ਹਾਂ, ਇਹ ਵੀ ਬਿਲਕੁਲ ਸੱਚ ਆ, ਕਿਉਂਕਿ ਬਾਬਾ ਜੀ ਦੇ ਰੂਮ 'ਚ ਵੀਡੀਓ ਬਣਾਉਂਦੀ ਹਾਂ, ਪਲੰਘ 'ਤੇ ਮਹਾਰਾਜ ਨੂੰ ਬਿਰਾਜਮਾਨ ਸਮਝਦੀ ਹੁੰਦੀ ਹਾਂ ਅਤੇ ਆਪ ਉਹਨਾਂ ਦੇ ਚਰਨਾਂ 'ਚ ਹੇਠਾਂ ਬੈਠੀ ਹੁੰਦੀ ਹਾਂ ਜਦੋਂ ਵੀ ਵੀਡੀਓ ਬਣਾਉਂਦੀ ਹਾਂ ਕੋਈ ਵੀ। ਅਤੇ ਬਾਕੀ ਹਾਈਟ ਆ, ਉਹਦੇ ਬਾਰੇ ਵੀ ਤੁਹਾਡਾ ਜਿਹੜਾ ਵਿਜ਼ਨ ਉਹ ਵੀ ਸਹੀ ਸੀਗਾ। ਸਾਰਾ ਕੁਛ ਠੀਕ ਹੀ ਆ। ਹੁਣ ਪਤਾ ਨਹੀਂ ਆ ਤੁਹਾਡੀ ਅਵਸਥਾ ਕਿੰਨੀ ਉੱਚੀ ਹੋ ਸਕਦੀ ਆ। ਆਪ ਸਾਰੇ ਇੱਕ ਤੋਂ ਇੱਕ ਵੱਧ ਕੇ ਅਧਿਆਤਮ ਦੇ ਮਾਰਗ ਦੇ ਵਿੱਚ ਅੱਗੇ ਹੀ ਹੋ ਮੈਨੂੰ ਲੱਗਦਾ ਮੇਰੇ ਨਾਲੋਂ। ਸੋ ਐਸੇ ਤਰ੍ਹਾਂ ਹੀ ਤੁਸੀਂ ਅੱਗੇ ਵੱਧਦੇ ਜਾਵੋ ਅਤੇ ਪੋਜ਼ੀਟਿਵਿਟੀ ਦੇ ਨਾਲ ਤੁਸੀਂ ਭਰਪੂਰ ਰਹੋ ਅਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਕੇ ਦੂਜਿਆਂ ਨੂੰ ਵੀ ਮੋਟੀਵੇਟ ਕਰਦੇ ਰਹੋ। ਜਿਹੜੇ ਸਿਸਟਰ ਨੇ ਕਿਹਾ ਸੀ ਕਿ ਉਹਨਾਂ ਦਾ ਵੀ ਕੈਨੇਡਾ ਦਾ ਵੀਜ਼ਾ ਆ ਗਿਆ ਸੀ, ਕੈਨੇਡਾ ਚਲੇ ਗਏ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਸਾਰਿਆਂ ਦਾ ਬਸ ਤਹਿ ਦਿਲ ਤੋਂ ਮੈਂ ਤਾਂ ਵਾਰ-ਵਾਰ ਰੋਮ ਰੋਮ ਸ਼ੁਕਰਾਨਾ ਹੀ ਕਰਦੀ ਹਾਂ, ਸਾਰਿਆਂ ਦਾ ਧੰਨਵਾਦ ਹੀ ਕਰਦੀ ਹਾਂ ਜਿਨ੍ਹਾਂ ਨੂੰ ਕਿਤੋਂ ਕੁਛ ਵੀ ਮਾੜਾ ਜਿਹਾ ਵੀ ਕੁਛ ਸਿੱਖਣ ਨੂੰ ਮਿਲ ਰਿਹਾ। ਜਾਂ ਤੁਸੀਂ ਦੇਖੋ, ਚੈਨਲ ਇੱਕ ਤੋਂ ਇੱਕ ਵੱਧ ਕੇ ਪਏ ਨੇ, ਹਰ ਤਰ੍ਹਾਂ ਦੇ ਟੋਪਿਕ 'ਤੇ ਵੀਡੀਓ ਸਾਨੂੰ YouTube 'ਤੇ ਮਿਲ ਜਾਂਦੀ ਆ। ਪਰ ਸਾਡਾ ਜਿਹੜਾ ਹੈਗਾ ਆ ਉਹ ਇਹ ਆ ਕਿ ਕੋਈ ਆਪਾਂ ਨੂੰ ਪੰਜਾਬੀ ਕਪਲ ਇੱਦਾਂ ਦੇ ਮਿਲ ਜਾਣ, ਉਹਦੇ ਨਾਲ ਸਾਨੂੰ ਹੋਰ ਹੌਸਲਾ ਮਿਲ ਜਾਂਦਾ।
ਸਿੱਖ ਧਰਮ ਨੂੰ ਬਿਲੋਂਗ ਕਰਦੇ ਮਿਲ ਜਾਣ, ਹੋਰ ਉਦੋਂ ਵੱਧ ਕੇ ਹੌਸਲਾ ਮਿਲ ਜਾਂਦਾ ਹੈ। ਸਾਰੇ ਧਰਮ ਜਿਹੜੇ ਆ ਉਹ ਸਿਰਫ ਇੱਕ ਜਰੀਆ ਹੀ ਨੇ, ਪਹੁੰਚਣਾ ਉਸ ਇੱਕ ਦੇ ਕੋਲ ਹੀ ਆ, ਮਿਲਾਪ ਇੱਕ ਦੇ ਨਾਲ ਹੀ ਹੋਣਾ। ਪਰ ਫਿਰ ਵੀ ਜਿੱਦਾਂ ਕਹਿ ਲਓ ਵੀ ਮਾੜੀ ਮੋਟੀ ਸਾਂਝ ਜਿਹੀ ਸਾਨੂੰ ਥੋੜ੍ਹੀ ਜਿਹੀ ਹੋਰ ਆਪਣੀ ਗੂੜ੍ਹੀ ਲੱਗਣ ਲੱਗ ਜਾਂਦੀ ਆ, ਅਪਣੱਤ ਮਹਿਸੂਸ ਹੋਣ ਲੱਗ ਜਾਂਦੀ ਆ। ਜਿਵੇਂ ਫੋਰਨ ਕੰਟਰੀ ਦੇ ਵਿੱਚ ਕਿਤੇ ਵੀ ਆਪਾਂ ਗੋਰਿਆਂ ਦੇ ਏਰੀਏ ਦੇ ਵਿੱਚ ਰਹਿੰਦੇ ਹੋਈਏ, ਪੰਜਾਬੀ ਬੋਲਣ ਵਾਲਾ ਅੱਗੋਂ ਆਪਣਾ ਮਿਲ ਜਾਵੇ ਅਤੇ ਆਪਾਂ ਨੂੰ ਹੋਰ ਆਪਣਾਪਣ ਮਹਿਸੂਸ ਹੁੰਦਾ। ਇਸੇ ਤਰ੍ਹਾਂ ਇਸ ਚੈਨਲ ਦੇ ਥਰੂ ਆ ਸਾਰੇ ਪੰਜਾਬੀ ਭਾਈਚਾਰਾ ਇਕੱਠਾ ਹੋ ਰਿਹਾ ਅਤੇ ਦੇਖ ਕੇ ਬੜੀ ਖੁਸ਼ੀ ਹੁੰਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤਾਂ ਮੈਂ ਬਸ ਨੋਰਮਲ ਜਿਹੀ ਗੱਲ ਹੀ ਕੀਤੀ, ਆਪਣੇ ਬਾਰੇ ਹੀ ਦੱਸਿਆ ਵਾ ਕਿ ਮੈਂ ਵੀ 14 ਸਾਲਾਂ ਤੋਂ ਇੰਗਲੈਂਡ ਦੇ ਵਿੱਚ ਰਹਿ ਰਹੀ ਹਾਂ। ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਜਰਨੀ ਦੇ ਵਿੱਚ ਪਾਇਆ, ਅਵੇਕਨਿੰਗ ਕਰਵਾਈ ਆ, ਪਤਾ ਲੱਗਿਆ ਕਿ ਟਵਿਨ ਫਲੇਮ ਜਰਨੀ ਦੇ ਵਿੱਚ ਆ। ਸੋ ਹੁਣ ਦਿਲ ਤੋਂ ਹੀ ਮੇਰੀ ਕੋਸ਼ਿਸ਼ ਹੀ ਆ ਕਿ ਵੱਧ ਤੋਂ ਵੱਧ ਇਸ ਜਰਨੀ ਦੇ ਬਾਰੇ ਸਭ ਨੂੰ ਪਤਾ ਲੱਗ ਸਕੇ। ਇਹ ਕੋਈ ਪਾਪ ਨਹੀਂ ਆ, ਇਹ ਕੋਈ ਗਲਤ ਨਹੀਂ ਆ। ਇਹ ਸਰੀਰਾਂ ਤੋਂ ਉੱਪਰ ਉੱਠ ਕੇ ਆਤਮਾ ਦੀ ਜਿਹੜੀ ਜਰਨੀ ਆ, ਜਿਨ੍ਹਾਂ ਨੂੰ ਕਿ ਕੋਈ ਆਮ ਜਿਹੜੇ ਸੁੱਤੇ ਪਏ ਹੋਏ ਲੋਕ ਨੇ ਉਹ ਕਦੇ ਵੀ ਨਹੀਂ ਸਮਝ ਸਕਦੇ ਅਤੇ ਨਾ ਹੀ ਉਹਨਾਂ ਨੇ ਕਦੇ ਐਕਸੈਪਟ ਕਰਨਾ ਆ। ਅਸੀਂ ਆਪਣੇ ਆਪ ਦੇ ਵਿੱਚ ਇਕੱਲੇ ਆਏ ਹਾਂ, ਇਕੱਲੇ ਜਾਣਾ ਨਾ। ਜਿਨ੍ਹਾਂ ਦੇ ਲਈ ਹੁਣ ਤੱਕ ਜਿਊਏ ਆ, ਉਹਨਾਂ ਨੇ ਸਾਨੂੰ ਨਾ ਇੱਥੇ ਕੁਛ ਮੋਟੀਵੇਟ ਕਰਨਾ ਇਸ ਜਰਨੀ ਦੇ ਬਾਰੇ, ਕਿਉਂਕਿ ਉਹ ਆਪ ਹਜੇ ਸੁੱਤੇ ਹੋਏ ਨੇ ਇਸ ਮਾਇਆ ਜਾਲ ਦੇ ਵਿੱਚ। ਕਿਸੇ ਦਾ ਪਰਿਵਾਰ ਸਮਝੇ ਜਾਂ ਨਾ ਸਮਝੇ, ਬਟ ਜਿਹੜੀ ਸੋਲ ਫੈਮਿਲੀ ਆ ਉਹ ਜ਼ਰੂਰ ਆਪ ਜੀ ਨੂੰ ਸਮਝੂਗੀ, ਆਪ ਜੀ ਦੀਆਂ ਭਾਵਨਾਵਾਂ ਦੀ ਜ਼ਰੂਰ ਕਦਰ ਕਰੂਗੀ, ਕੋਈ ਆਪਣੇ ਵਰਗਾ ਹੀ ਮਿਲ ਜਾਵੇ ਤਾਂ। ਇਹ ਜਿਹੜੀ ਜਰਨੀ ਆ ਇਸ ਤਰ੍ਹਾਂ ਦੀ ਆ ਕਿ ਇਹਨੂੰ ਬੋਲ ਕੇ ਦੱਸਿਆ ਤਾਂ ਨਹੀਂ ਜਾ ਸਕਦਾ, ਇਸ ਜਰਨੀ ਨੂੰ ਸਿਰਫ ਮਾਣਿਆ ਜਾ ਸਕਦਾ। ਜਿਸ ਤਰ੍ਹਾਂ ਪਰਮਾਤਮਾ ਨੂੰ ਸਿਰਫ ਮਾਣਿਆ ਹੀ ਜਾ ਸਕਦਾ, ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ, ਉਸੇ ਤਰ੍ਹਾਂ ਟਵਿਨ ਫਲੇਮ ਜਰਨੀ ਆ। ਬਾਕੀ ਜਿਹਦੀ ਜਿਹਦੀ ਵੀ ਅਵੇਕਨਿੰਗ ਹੋਈ ਹੋਈ ਆ, ਇਸ ਚੈਨਲ ਦੇ ਨਾਲ ਜੁੜਿਆ ਹੋਇਆ, ਉਹ ਆਪ ਜੀ ਨੂੰ ਪਤਾ ਹੀ ਆ ਕਿ ਜਿਸ ਤਰ੍ਹਾਂ ਪਰਮਾਤਮਾ ਦਾ ਜਿਹਨੂੰ ਮਿਲਾਪ ਹੁੰਦਾ ਜਾਂ ਪਰਮਾਤਮਾ ਦੇ ਰਸਤੇ 'ਤੇ ਤੁਰਦਾ, ਇਹ ਪਰਮਾਤਮਾ ਇੱਕ ਕ੍ਰਾਂਤੀਕਾਰੀ ਪੈਦਾ ਕਰਦਾ ਆ, ਸਾਡੇ ਅੰਦਰ ਕ੍ਰਾਂਤੀ ਲੈ ਕੇ ਆਉਂਦਾ ਹੈ ਪਰਮਾਤਮਾ। ਅਤੇ ਜੇ ਸਾਡੇ ਵਿਚਾਰਾਂ ਦੇ ਵਿੱਚ ਹੀ ਪਰਿਵਰਤਨ ਨਾ ਹੋਇਆ ਤਾਂ ਪਤਾ ਕਿਵੇਂ ਲੱਗੇਗਾ ਕਿ ਅਸੀਂ ਇਸ ਅਧਿਆਤਮ ਦੇ ਮਾਰਗ 'ਤੇ ਚੱਲੇ ਹੋਏ ਹਾਂ। ਸੋ ਸਾਡੇ ਵਿਚਾਰ ਸਾਡੇ ਪਰਿਵਾਰ ਵਾਲਿਆਂ ਦੇ ਨਾਲ, ਸਮਾਜ ਦੇ ਨਾਲ, ਜਿਹੜੇ ਇਸ ਮਾਰਗ 'ਤੇ ਨਹੀਂ ਚੱਲੇ ਉਹਨਾਂ ਦੇ ਨਾਲ ਕਦੇ ਵੀ ਮੇਲ ਨਹੀਂ ਖਾਣਗੇ। ਸੋ ਇਸ ਗੱਲ ਦੀ ਚਿੰਤਾ ਨਹੀਂ ਕਰਨੀ, ਤੁਸੀਂ ਆਪਣੇ ਮਾਰਗ 'ਤੇ ਚੁੱਪਚਾਪ ਉਸ ਗੁਰੂ ਨਾਨਕ ਪਾਤਸ਼ਾਹ ਦਾ ਓਟ ਆਸਰਾ ਤੱਕਦੇ ਹੋਏ ਚੱਲਦੇ ਰਹੋ। ਮਹਾਰਾਜ ਆਪ ਜੀ ਨੂੰ ਆਪੇ ਹੱਥ ਫੜ ਕੇ ਅੱਗੇ ਤੱਕ ਲੈ ਕੇ ਜਾਣਗੇ।
ਸਾਰੇ ਕਹਿੰਦੇ ਹੁੰਦੇ ਆ ਕਿ ਉਹਦੇ ਘਰ ਦੇਰ ਆ, ਅੰਧੇਰ ਨਹੀਂ। ਬਿਲਕੁਲ ਇਹ ਸੱਚ ਆ। ਪ੍ਰਕਾਸ਼ ਦੇ ਵਿੱਚੋਂ ਲੈ ਕੇ ਜਾਂਦਾ ਤੇ ਪ੍ਰਕਾਸ਼ ਹੀ ਅੰਦਰ ਪਾਉਂਦਾ ਮਹਾਰਾਜ, ਤੇ ਪ੍ਰਕਾਸ਼ ਦੇ ਵਿੱਚ ਹੀ ਚਾਨਣ ਕਰਾਉਂਦਾ ਆ, ਸਾਨੂੰ ਗਿਆਨ ਕਰਾਉਂਦਾ ਆ। ਗਿਆਨ ਦਾ ਜਿਹੜਾ ਪ੍ਰਕਾਸ਼ ਆ, ਉਹਦੇ ਵਿੱਚ ਹੀ ਸਾਰਾ ਕੁਝ ਪਤਾ ਲੱਗਦਾ ਆ। ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ? ਆਪ ਸਾਰਿਆਂ ਦਾ ਰੋਮ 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 ਸ਼ੁਕਰਾਨਾ, ਜਿਨ੍ਹਾਂ ਨੇ ਚੈਨਲ ਨੂੰ ਲਾਈਕ ਕੀਤਾ, ਸਬਸਕ੍ਰਾਈਬ ਕੀਤਾ, ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਂ ਕਮੈਂਟ ਕਰਕੇ ਇੱਕ ਦੂਜੇ ਨੂੰ ਮੋਟੀਵੇਟ ਕੀਤਾ। ਬਹੁਤ ਬਹੁਤ ਧੰਨਵਾਦ। ਧੰਨਵਾਦ ਅਕਾਲ ਪੁਰਖ ਵਾਹਿਗੁਰੂ।